ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦੁਆਬਾ ਜ਼ੋਨ ਟਿੱਪਰ ਯੂਨੀਅਨ ਤੋਂ ਅੱਜ ਸਾਰੇ ਜਣੇ ਇਕੱਠੇ ਹੋਏ ਹਾਂ। ਸਰਕਾਰ ਨੂੰ ਜੋ ਤੁਹਾਨੂੰ ਪਹਿਲੇ ਵੀ ਮੇਰੇ ਮੈਂਬਰ ਸਾਹਿਬਾਨਾਂ ਨੇ ਦੱਸਿਆ ਕਿ ਜੋ ਵੀ ਸਾਡੀਆਂ ਮੰਗਾਂ ਨੇ, ਸਭ ਦੱਸ ਦਿੱਤੀਆਂ। ਇੱਕ ਸਾਨੂੰ ਹੋਰ ਬੜੇ ਨਜਾਇਜ਼ ਤਰੀਕੇ ਨਾਲ ਤੰਗ ਕੀਤਾ ਜਾ ਰਿਹਾ, ਜਦੋਂ ਕਿ ਅਸੀਂ ਭਾਰਤ ਦੇਸ਼ ਵਿੱਚ ਰਹਿੰਦੇ ਹਾਂ। ਸਾਨੂੰ ਮੋਦੀ ਸਾਹਿਬ ਨੇ ਹੁਕਮਾਂ ਦੇ ਇੱਕ ਵਨ ਟੈਕਸ ਵਨ ਨੇਸ਼ਨ ਦੇ ਹਿਸਾਬ ਨਾਲ ਚੱਲਦੇ ਹਾਂ। ਕੋਈ ਵੀ ਇੰਡਸਟਰੀ, ਚਾਹੇ ਗੁਜਰਾਤ 'ਚ ਲੱਗੀ ਹੈ, ਚਾਹੇ ਬੰਗਾਲ 'ਚ ਲੱਗੀ ਹੈ, ਚਾਹੇ ਸ਼੍ਰੀਨਗਰ 'ਚ ਲੱਗੀ ਹੈ, ਚਾਹੇ ਜਲੰਧਰ 'ਚ ਲੱਗੀ ਹੈ, ਹਰੇਕ ਨੂੰ ਵਪਾਰ ਕਰਨ ਲਈ G S T number ਦਿੱਤਾ ਜਾਂਦਾ ਹੈ। ਇੱਕ ਸਾਨੂੰ ਟਿੱਪਰਾਂ ਵਾਲਿਆਂ ਨੂੰ ਸਪੈਸ਼ਲ ਟਾਰਗੇਟ ਕਰਨ ਲਈ ਇਹਨਾਂ ਨੇ ਇੱਕ ਨਵਾਂ ਹੀ ਫੰਡਾ ਕੱਢ ਲਿਆ ਮਹਿਕਮਿਆਂ ਦੇ ਅਫਸਰਾਂ ਨਾਲ ਰਲ ਕੇ ਵੀ ਐਕਸ ਫਾਰਮ ਜਾਂ ਐਮ ਫਾਰਮ ਲਿਆਓ। ਥੋੜਾ ਬੇਨਤੀ ਤੁਹਾਨੂੰ ਇਹ ਕਰਦਾ, ਤੁਹਾਨੂੰ ਵਿਸਥਾਰ ਨਾਲ ਸਮਝਾਉਣਾ ਚਾਹੁੰਦਾ, ਜਿਹੜਾ ਐਕਸ ਫਾਰਮ ਹੈ ਜਾਂ ਐਮ ਫਾਰਮ ਹੈ, ਉਹ ਕ੍ਰੈਸ਼ਰ ਇੰਡਸਟਰੀ ਨੂੰ ਰਿਕੁਆਇਰਡ ਹੈ, ਨਾ ਕਿ ਟਿੱਪਰ ਵਾਲੇ ਨੂੰ ਪ੍ਰੋਸੈਸ ਮਾਲ ਦੇ ਉੱਪਰ ਅਲਾਉਡ ਹੈ। ਉਹਨਾਂ ਨੂੰ, ਕ੍ਰੈਸ਼ਰ ਵਾਲੇ ਨੂੰ ਚਾਹੀਦੀ ਹੈ ਵੀ ਤੁਹਾਡੇ ਕੋਲ ਐਕਸ ਫਾਰਮ ਇੰਨੇ ਮਾਈਨਿੰਗ ਟਨ ਮਾਲ ਪਿਆ ਹੈ, ਤੁਸੀਂ ਇੰਨਾ ਮਾਲ ਪੀਸ ਸਕਦੇ ਹੋ, ਇੰਨਾ ਵੇਚ ਸਕਦੇ ਹੋ। ਸਾਡੇ ਕੋਲ ਹੁੰਦਾ ਜੀ ਤਿਆਰ ਮਾਲ, ਪ੍ਰੋਸੈਸ ਮਾਲ। ਜਦੋਂ ਅਸੀਂ ਪ੍ਰੋਸੈਸ ਮਾਲ ਨੂੰ ਲੈ ਕੇ ਜਾਂਦੇ ਹਾਂ, ਸਾਡੇ ਕੋਲ G S T ਵਾਲਾ ਬਿੱਲ ਹੁੰਦਾ। ਉਹ G S T bill ਤੇ ਗੱਡੀ ਜਦੋਂ ਨਾਕੇ ਤੇ ਆਉਂਦੀ ਆ, ਫਿਰ ਸਾਨੂੰ ਐਮ ਫਾਰਮ, ਐਕਸ ਫਾਰਮ ਦੀ ਡਿਮਾਂਡ ਕੀਤੀ ਜਾਂਦੀ ਹੈ। ਫਿਰ ਅਫਸਰਾਂ ਵੱਲੋਂ ਚਲਾਨ ਕੀਤੇ ਜਾਂਦੇ ਆ। ਉਸ ਚਲਾਨ ਦੀ ਕੀਮਤ ਹੀ ਦੋ ਸਵਾ ਦੋ ਲੱਖ ਰੁਪਈਆ ਹੈ। ਤੇ ਇਸ ਤਰ੍ਹਾਂ ਦੇ ਧੱਕੇਸ਼ਾਹੀਆਂ ਦੇ ਵਿਰੁੱਧ ਹੀ ਸਾਡੀ ਅੱਜ ਰੋਸ ਮਾਰਚ ਹੈ। ਅਸੀਂ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ, ਦੱਸਣਾ ਚਾਹੁੰਦੇ ਹਾਂ ਵੀ ਸਾਨੂੰ ਕਿੰਨੀਆਂ ਪਰੇਸ਼ਾਨੀਆਂ ਨੇ। ਇਹ ਰੋਸ ਮਾਰਚ ਸਾਡਾ ਲਗਭਗ ਸੌ ਕਿਲੋਮੀਟਰ ਦਾ, ਅਸੀਂ ਅੱਜ ਆਪਣੇ ਦੋ ਜ਼ਿਲ੍ਹਿਆਂ 'ਚ ਕੱਢ ਰਹੇ ਹਾਂ। ਤੇ ਗਾਂਹ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ, ਜਾਂ ਤਾਂ ਸਾਡੇ ਵੱਲ ਧਿਆਨ ਦੇਣ, ਨਹੀਂ ਤਾਂ ਅਸੀਂ ਸਾਰੇ ਆਪਰੇਟਰ ਅਣਮਿੱਥੀ ਹੜਤਾਲ ਲਈ ਜਾਵਾਂਗੇ। ਤੇ ਜੇ ਬਾਜ਼ਾਰ ਦੇ ਵਿੱਚ ਇਹ ਸਰਕਾਰ ਰੇਤਾ ਬਜਰੀ ਦੇ ਰੇਟਾਂ ਨੂੰ ਲੈ ਕੇ ਹੀ ਹੋਂਦ ਵਿੱਚ ਆਈ ਸੀ, ਹੁਣ ਇਹਦੇ ਵਿੱਚ ਹੀ ਇਹਨਾਂ ਨੇ ਸਮੱਸਿਆ ਸਾਨੂੰ ਵੀ ਉਹ ਕ੍ਰੀਏਟ ਕਰ ਦਿੱਤੀ ਹੈ। ਇਹਨਾਂ ਕੋਲ ਨਾ ਕੋਈ ਪਾਲਿਸੀ ਹੈ। ਅੱਠ ਨੌਂ ਮਹੀਨੇ ਅੱਗੇ ਕ੍ਰੈਸ਼ਰ ਬੰਦ ਰਹੇ ਨੇ ਤੇ ਸਾਡੀਆਂ ਅੱਠ ਨੌਂ ਮਹੀਨੇ ਤੋਂ ਕਿਸ਼ਤਾਂ ਵੀ ਅਸੀਂ ਆਪਣੇ ਨਿੱਜੀ ਯਾਰਾਂ ਦੋਸਤਾਂ, ਸੱਜਣਾ ਮਿੱਤਰਾਂ ਕੋਲੋਂ ਪੈਸੇ ਫੜ ਫੜ ਜਮ੍ਹਾਂ ਕਰਾਈਆਂ ਨੇ। ਦਸ ਮਹੀਨੇ ਤੋਂ ਪਹਿਲੇ ਜੱਦੋ ਜਹਿਦ ਚੱਲ ਰਹੇ ਆ। ਹੁਣ ਜੇ ਕੋਈ ਮਾੜਾ ਮੋਟਾ ਕੰਮ ਸਮੂਥ ਹੋਇਆ ਤੇ ਇਹਨਾਂ ਨੇ ਮਗਰ G S T, mobile wing, mining department ਕਈ ਸਾਡੇ ਨਾਲ ਲਾ ਦਿੱਤੇ ਨੇ। ਤੇ ਕਿਰਪਾ ਕਰਕੇ ਸਾਡੇ ਸਾਰੇ ਯੂਨੀਅਨ ਦੀ ਮੰਗ ਨੂੰ ਸੁਣਿਆ ਜਾਵੇ ਤੇ ਗੌਰ ਕੀਤਾ ਜਾਵੇ, ਨਹੀਂ ਤੇ ਅਣਮਿੱਥੇ ਸਮੇਂ ਲਈ ਅਸੀਂ ਹੜਤਾਲ ਕਰਾਂਗੇ, ਜੋ ਕਿ ਆਮ ਪਬਲਿਕ ਨੂੰ ਇਹਦੀ ਮਜਬੂਰੀ ਦਾ ਸਾਹਮਣਾ ਵੀ ਕਰਨਾ ਪਏਗਾ। ਧੰਨਵਾਦ।